ਮਾਨਸਾ ਦੀਆਂ ਦੋ ਤਿੰਨ ਵੱਡੀਆਂ ਸਮੱਸਿਆਵਾਂ ਨੇ। ਸੀਵਰੇਜ ਦੀ ਸਮੱਸਿਆ ਬਹੁਤ ਵੱਡੀ। ਮੈਂ ਅਫਸਰ ਨੂੰ ਐਸਟੀਮੇਟ ਲਾਉਣ ਨੂੰ ਕਿਹਾ, ਆਪਾਂ ਸਿਰਫ ਉਸੇ ਪੁਰਾਣੇ ਸੀਵਰੇਜ ਨੂੰ ਨਹੀਂ ਕਰਨਾ, ਆਪਾਂ ਨਵੇਂ ਡਿਜ਼ਾਈਨ ਦਾ, ਅੱਜਕੱਲ੍ਹ ਲੇਟੈਸਟ ਮਾਡਲ ਆ ਗਏ ਤੇ ਮਾਨਸਾ ਦੀਆਂ ਗਲੀਆਂ ਮੁਹੱਲੇ ਨਵੇਂ ਵਧ ਗਏ ਹੋਣਗੇ, ਉਹਨਾਂ ਨੂੰ ਵੀ ਵਿੱਚ ਲੈਣਾ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਕੱਲ੍ਹ ਤੋਂ ਹੀ ਐਸਟੀਮੇਟ ਲਵਾਉਣੇ ਸ਼ੁਰੂ ਕਰਾਂਗੇ ਤੇ 4 ਤੋਂ ਬਾਅਦ ਮਾਨਸਾ ਦੇ ਮੋਹਤਬਰ ਬੰਦਿਆਂ ਨੂੰ ਬੁਲਾਵਾਂਗੇ, ਨਕਸ਼ਾ ਉਹਨਾਂ ਨੂੰ ਦਿਖਾਵਾਂਗੇ ਕਿ ਕਿੱਥੋਂ ਕਿੱਥੋਂ ਦੀ ਜਾਣਾ ਚਾਹੀਦਾ, ਕਿੱਥੇ ਕੋਈ ਰਹਿ ਨਾ ਜਾਵੇ ਗਲੀ ਮੁਹੱਲਾ। ਤਾਂ ਮੈਂ ਇੰਨਾ ਕੁ ਤੁਹਾਨੂੰ ਯਕੀਨ ਦਿਵਾਉਣਾ ਕਿ ਆਉਣ ਵਾਲੇ ਮਹੀਨੇ 2 ਮਹੀਨਿਆਂ ਦੇ ਵਿੱਚ ਇਹ ਜਿਹੜਾ ਸੀਵਰੇਜ ਵਾਲਾ ਮਾਨਸਾ ਦੀ ਸਮੱਸਿਆ ਹੈ, ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਸਭ ਤੋਂ ਪਹਿਲਾਂ ਹੱਲ ਵੀ ਹੋਊਗੀ ਤੇ 40 ਸਾਲ ਵਾਸਤੇ ਉਹਦਾ ਆਪਾਂ ਨਕਸ਼ਾ ਬਣਾਵਾਂਗੇ। ਦੂਜੀ ਸਮੱਸਿਆ, ਰੇਲਵੇ ਸਟੇਸ਼ਨ ਦੇ ਕੋਲੇ ਜਿਹੜਾ ਕੂੜੇ ਦਾ ਪਹਾੜ ਬਣਿਆ ਪਿਆ, ਇਹਦਾ ਸਾਡੇ ਕੋਲੇ ਇੱਕ ਬਹੁਤ ਵਧੀਆ PWD ministry ਜਿਹੜੀਆਂ ਸੜਕਾਂ ਬਣਾਉਂਦੀ ਹੈ, ਹਾਈਵੇ ਬਣ ਰਹੇ ਨੇ ਜਿਹੜੇ, ਮਿੱਟੀ ਦੀ ਥਾਂ ਤੇ ਆਹ ਕੂੜਾ ਵਾਲਾ ਜਿਹੜਾ ਇਹਨੂੰ ਵਰਤ ਲੈਂਦੇ ਨੇ, ਸੈਗਰੀਗੇਟ ਕਰਕੇ ਉਹਦੀਆਂ ਮਸ਼ੀਨਾਂ ਉਹਨੂੰ ਅਲੱਗ ਕਰ ਦਿੰਦੀਆਂ ਨੇ, ਕੂੜੇ ਨੂੰ ਅਲੱਗ ਕਰ ਦਿੰਦੀਆਂ ਨੇ, ਪਲਾਸਟਿਕ, ਇਹ ਸਾਰਾ ਜਿਹੜਾ ਕੂੜਾ ਹੈ ਇਹ ਹਾਈਵੇ ਦੇ ਵਿੱਚ ਮਿੱਟੀ ਦੀ ਥਾਂ ਤੇ ਵਰਤਿਆ ਜਾਂਦਾ ਹੈ। ਸੋ ਇਹ ਗਡਕਰੀ ਸਾਹਿਬ ਨਾਲ ਮੇਰੀ ਗੱਲ ਹੋਈ ਹੋਈ ਹੈ, ਅਸੀਂ ਲੁਧਿਆਣੇ ਤੋਂ ਆਲਰੇਡੀ ਚੁਕਾਉਣਾ ਸ਼ੁਰੂ ਕਰਤਾ, ਮਾਨਸਾ ਦਾ ਵੀ ਅਸੀਂ ਚੁਕਾਵਾਂਗੇ ਹੁਣੇ।